ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ
ਜਾਣ ਕੇ sangha family ਵੱਲੋਂ।
ਤੇ ਆ ਤੁਸੀਂ ਖਲਾਰਾ ਪਾਇਆ ਦੁਕਾਨ 'ਚ।
ਇਹ stock ਆ ਗਿਆ ਸਿਆਲਾਂ ਵਾਲਾ ਵਾਧੂ, ਤੇ ਆਪਾਂ ਦੁਕਾਨ ਦੀ ਵੀ ਰੈਵੂ ਕੀ ਕਹਿੰਦੇ ਹੁੰਦੇ ਆ, ਰੈਨੋਵੇਸ਼ਨ ਕਰਾ ਲਈ ਆ।
ਰੈਨੋਵੇਸ਼ਨ ਕਰਵਾਈ ਆ।
ਹੁਣ ਚੈੱਕ ਕਰੋ, ਕਿਉਂਕਿ ਥੋੜਾ ਟਾਈਮ ਲੱਗਦਾ ਕਿਤੇ ਕੋਈ ਵੀ ਕੰਮ ਸ਼ੁਰੂ ਕਰਨ ਲੱਗੇ। ਹੁਣ ਚੈੱਕ ਕਰੋ, ਨਹੀਂ ਹੁਣ ਚੈੱਕ ਕਰੋ, ਹੁਣ ਚੈੱਕ ਕਰੋ।
ਹੂੰ ਆਹ ਦੇਖੋ ਸਾਰਾ।
ਇਹਦਾ ਮਤਲਬ ਜੋ ਕਾਊਂਟਰ ਕਾਊਂਟਰ ਵੀ ਐਨ ਤੇ ਧੰਨ ਧੰਨ ਕਰਤੀ ਆ।
ਆਹ ਜੈਕਟ ਕਿੰਨੀ ਸੋਹਣੀ।
ਇੱਧਰ ਵੀ ਨਵੇਂ ਖਾਨੇ ਬਣਾਤੇ ਆ, ਪਜਾਮੇ, ਸ਼ਰਟਾਂ। ਹੁਣ ਜਿਹੜਾ ਮਰਜ਼ੀ, ਜਿੱਦਾਂ ਮਰਜ਼ੀ ਸਾਈਜ਼, ਜੋ ਮਰਜ਼ੀ, ਜਿੱਦਾਂ ਦੀ ਵੀ ਚੀਜ਼ ਚਾਹੀਦੀ ਆ।
ਆਹ ਦੇਖੋ, ਹਲੇ ਨਵਾਂ stock ਹੀ ਭਰਦੇ ਪਏ ਆ। ਹੁਣ ਤੁਸੀਂ ਜਿਹੜਾ ਸਮਾਨ ਆ ਟਿਕਾਉਂਦੇ ਆ, ਫਿਰ ਨਾਲ ਫਿਰ ਦੱਸੋਗੇ ਵੀ ਸਾਨੂੰ ਵੀ ਕੀ ਕੀ?
ਮੈਂ ਕਿਹਾ ਇੱਕ ਵਾਰੀ ਟੈਗ ਲੈਣ ਦੇ, ਸਾਰਾ ਕੁਝ ਦੱਸਣਾ, ਕਿਉਂਕਿ ਪਹਿਲਾਂ ਆਪਾਂ ਸਿੱਧੇ ਖੋ ਕੱਤਿਆਂ ਚੋਂ ਨਿਕਲ ਕੇ ਆ ਗਏ।
ਠੀਕ ਆ।
ਹੁਣ ਥੋੜਾ ਥੋੜਾ ਜਦੋਂ ਜਦੋਂ ਇਸ ਚੀਜ਼ 'ਚ ਪੈ ਜਾਈਦਾ, ਹੁਣ ਥੋੜਾ ਜਿਹਾ ਸਾਰੇ ਵੀਰ ਕਹਿੰਦੇ ਸੀਗੇ ਵੀ ਫਸਟ ਕਾਪੀਆਂ ਲਿਆਉਣੀਆਂ, ਵਧੀਆ ਚੀਜ਼, ਤੇ ਹੁਣ ਉਹੀ ਚੀਜ਼ ਰੱਖਣੀ ਆ ਵੀ ਜੇ ਕੋਈ ਦੂਰੋਂ ਚੱਲ ਕੇ ਆਵੇ ਵੀ ਉਹਨੂੰ ਇਹ ਹੋਵੇ ਵੀ ਚੀਜ਼ ਕਿਹੜੀ ਲਿਜਾਈਏ, ਖਾਲੀ ਨਾ ਜਾਵੇ, ਹਨਾ।
ਹੂੰ ਖਾਲੀ ਨਾ ਜਾਵੇ। ਹੂੰ
ਇਸ ਲਈ ਥੋੜਾ ਜਿਹਾ ਹੁਣ ਵਧੀਆ ਵਾਲਾ ਸੈਟਮ ਰੱਖਤਾ।
ਸਹੀ ਗੱਲ ਆ।
ਹੂੰ ਹਜੇ ਸਾਰੀ ਸੈਟਿੰਗ ਕਰਨੀ ਆ, ਤਾਂ ਨਵੀਂ ਨਵੀਂ ਆ, ਨਵੇਂ ਹਜੇ ਕੱਲ੍ਹ ਹੀ ਸੈਟਿੰਗ ਕਰਾਏ ਆ। ਉਧਰ ਵੀ ਸਾਰਾ ਬਣਾਉਣਾ ਹੁੱਡੀਆਂ ਹੱਡੀਆਂ।
ਆ ਸਾਰਾ ਹਲੇ ਸੈਟਿੰਗ ਕਰਨ ਵਾਲੇ stock ਆ ਹੈ ਨਾ ਲਿਆਂਦਾ ਹੈ, ਸਾਰਾ ਟਿਕਾਉਣ ਵਾਲਾ ਹੀ ਆ ਹਾਲੇ।
ਹੁਣ ਸਿਆਲਾਂ ਲਈ ਤੁਸੀਂ ਬੇਫਿਕਰ ਹੋ ਕੇ ਆਓ।
ਆਹ ਦੇਖੋ ਇੱਧਰ ਆ ਪਿਆ ਆ, ਉਹ ਸਾਰਾ ਟਿਕਾਉਣ ਵਾਲਾ ਆ, ਆਹ ਸਾਰਾ ਟਿਕਾਉਣ ਵਾਲਾ ਆ ਵੀ ਪਜਾਮੇ ਨੇ।
ਮਤਲਬ ਜੇ ਇੱਕ ਚੀਜ਼ ਤੁਸੀਂ ਸਿਆਲਾਂ ਹੂੰ ਇੱਕ ਚੀਜ਼ ਦੇਖੋਗੇ ਨਾ,
ਆਹ ਟਰੈਕ ਸੂਟ ਲੱਗਦੇ ਆ ਹਨਾ, ਇਹ ਕਿੰਨੇ ਸੋਹਣੇ ਆ।
ਪਜਾਮੇ ਹੋਰ ਵੀ ਹੈਗੇ।
ਅੱਛਾ ਇਹ
ਉਹ ਹੈ, ਮਤਲਬ ਇੱਕ ਸਾਈਜ਼ ਦੇਖੋਗੇ, ਤੁਹਾਨੂੰ ਪੰਜਾਹ ਆਈਟਮਾਂ ਦਿਖਾਵਾਂਗੇ, ਪੰਜਾਹ।
ਵਾਹ ਬਈ ਵਾਹ। ਅੱਛਾ ਆਹ ਟਰੈਕ ਸੂਟ ਆ? ਨਹੀਂ ਹੁ- ਨਹੀਂ ਟਰੈਕ ਸੂਟ ਆ।
ਪੂਰਾ ਟਰੈਕ ਸੂਟ,
ਇਹ ਕਿੰਨਾ ਸੋਹਣਾ ਆ। ਇਹਦੇ ਵਿੱਚ ਕਲਰ ਵੀ ਹੋਣੇ ਆ ਨਾ ਹੋਰ।
ਕਲਰ ਬਲੈਕ, ਸਾਰਾ ਕਲਰ ਮਿਲ ਜਾਣੇ ਆ ਤੈਨੂੰ। ਹੁਣ
ਚਲੋ
ਬਲੈਕ, ਬਲੂ, ਰੈੱਡ, ਗ੍ਰੀਨ ਸਾਰੇ ਕਲਰ।
ਆ ਜਦੋਂ ਟੈਗ ਹੈ, ਸਾਰੀ ਹਜੇ ਸੈਟਿੰਗ ਕਰਦੇ ਆ ਜਿਹੜਾ ਟੈਗ।
ਫੇਰ ਦੱਸਿਓ ਹਨਾ,
ਸਾਈਜ਼ ਖਤਮ ਹੋ ਗਿਆ।
ਹੂੰ
ਫੇਰ ਦੱਸੋਗੇ ਸਾਰਾ।
ਮਤਲਬ ਹੁਣ ਇਦਾਂ ਆ ਵੀ ਜੇ ਤੁਸੀਂ ਇੱਕ ਸਾਈਜ਼ ਦੇਖਣਾ ਜਿੱਦਾਂ ਐਮ, ਤੁਹਾਨੂੰ ਘੱਟੋ ਘੱਟ ਪੰਜਾਹ ਪਜਾਮੇ ਦਿਖਾਉਣੇ ਵੱਖਰੇ ਵੱਖਰੇ ਤਰ੍ਹਾਂ ਦੇ।
ਹੂੰ ਪੰਜਾਹ ਵੀ ਥੋੜੇ ਆ, ਮੈਨੂੰ ਤਾਂ ਜ਼ਿਆਦਾ ਹੀ ਹੋ ਜਾਣੇ ਹਾਲੇ ਤਾਂ ਟਿਕਣੇ।
ਮਤਲਬ ਐਮ ਸਾਈਜ਼ ਨਹੀਂ, ਆਪਾਂ ਨਾਰਮਲ ਜੇ ਪੰਜਾਹ ਗਿਆ ਨਾ, ਪੰਜਾਹ ਚੀਜ਼ਾਂ ਹੋਣੀਆਂ, ਪੰਜਾਹ ਸੱਠ, ਜਿਹ 'ਚ ਤੁਸੀਂ ਚੂਜ਼ ਕਰ
ਹੂੰ
ਫੁੱਲ ਹੋ ਗਿਆ, ਹੁਣ ਕਿੱਥੇ ਰੱਖੀਏ?
ਸਕਦੇ। ਅੱਗੇ ਹੁੰਦੇ ਐਮ ਸਾਈਜ਼ ਆ
ਸੈਟਿੰਗ ਕਰ ਲੈਣੇ, ਉੱਪਰਲੇ ਖਾਨਿਆਂ 'ਚ ਕਰ ਲਿਓ ਹਨਾ।
ਆ ਕਿਹੜਾ?
ਐਮ।
ਲਓ ਜੀ, ਇੱਧਰ ਤਾਂ ਹੁਣ ਤਿਆਰੀ ਇਹਨਾਂ ਨੇ ਕਰ ਲਈ ਆ, ਹੁਣ ਉੱਧਰਲਾ ਵਾਲਾ ਸਾਰਾ ਚੱਕਣਾ ਆ, ਸੈਟਿੰਗ ਕਰਨ ਵਾਲੀ ਆ। ਸ਼ੂ ਇੱਧਰ ਲਾਤੇ ਆ। ਹੁਣ ਇਹਨਾਂ ਨੇ ਲੰਚ ਟਾਈਮ, ਹੁਣ ਕਹਿੰਦੇ ਕੁਛ ਖਾ ਪੀ ਲਈਏ। ਹੈਂ ਹੈਰੀ ਕਹਿੰਦਾ ਪਹਿਲਾਂ ਪੇਟ ਪੂਜਾ ਫੇਰ ਕੰਮ ਦੂਜਾ।
ਲੰਚ ਟਾਈਮ।
ਆ ਹੈਗਾ ਟਰਾਈ ਰੂਮ, ਆਹ ਦੇਖ ਲਓ, ਤੁਸੀਂ ਦੇਖ ਸਕਦੇ ਆ।
ਆਹ ਪਿਆ ਭਾਜੀ। ਹੂੰ
ਹਰ ਇੱਕ ਚੀਜ਼ ਤੁਹਾਨੂੰ ਮਿਲੇਗੀ ਵਧੀਆ ਤੋਂ ਵਧੀਆ।
ਖਾ ਲਾ ਪਹਿਲਾਂ, ਹਜੇ ਟਿਕਾਉਣੇ ਆ।
ਮੈਂ ਖਾਣੀ ਹਾਂ, ਉਧਰ ਹੱਲੇ ਸੈਟਿੰਗ ਕਰਨੀ ਸਾਰੀ।
ਹੁਣ ਆਪਾਂ ਪੂਰਾ ਕਰ ਲਿਆ ਸੈੱਟ, ਦਿਖਾ ਦੋ ਮੰਮਾ ਮਾੜਾ ਜਿਹਾ।
ਹੂੰ।
ਸਾਰੇ ਕੱਪੜੇ ਟਿਕਾਤੇ ਆ। ਪਾਪਾ ਦੱਸ ਦੋ ਮਾੜਾ ਜਿਹਾ ਫਿਰ ਟਿਕਾਤੇ ਆ, ਹੋਰ ਕੋਈ ਗੱਲਬਾਤ ਵੀ ਕਰਨੀ ਤੁਸੀਂ?
ਹੁਣ ਗੱਲਬਾਤ ਕੀ ਕਰਨੀ, ਹੁਣ ਗੱਲਬਾਤ ਆਉਣਗੇ ਫੇਰ ਹੀ
ਕੋਈ ਬ੍ਰੇਕਿੰਗ ਨਿਊਜ਼?
ਥੱਕ ਗਏ।
ਗੱਲਬਾਤ ਬਣੂਗੀ। ਹੁਣ ਤੁਸੀਂ ਆਉਣਾ ਤੇ ਜਿਹੜੀ ਵੀ ਚੀਜ਼ ਚਾਹੀਦੀ ਆ, ਪਟਾਕੇ ਪੈ ਜਾਣਗੇ, ਪਟਾਕੇ।
ਹੂੰ।
ਹੂੰ
ਹੁਣ ਦੇਖੋ ਦੁਕਾਨ ਦੀ ਲੁੱਕ ਜਿਹੜੀ ਆ ਆ ਹੋ ਗਈ ਆ। ਹੈਰੀ ਇੱਧਰ ਨੂੰ ਮੂੰਹ ਕਰਤਾ।
ਹੁਣ ਆਪਾਂ ਸਾਰੀ ਸਫਾਈ ਕਰਕੇ ਤਾਂ ਆ ਜਿਹੜਾ ਨਵਾਂ ਕਾਊਂਟਰ ਬਣਾਇਆ ਹਨਾ, ਸਾਰਾ ਸਿਸਟਮ ਇਹਦਾ ਜਿਹੜਾ ਤੇ ਸਮਾਨ ਵੀ ਨਵਾਂ ਆ।
ਹੂੰ। ਆ ਇਹ ਚ ਕੀ ਪੈਕ ਕੀਤਾ ਆ ਜਿੱਦਾਂ?
ਇਹ ਹੁਣ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ, ਕਿਉਂਕਿ ਪਹਿਲਾਂ ਪਹਿਲਾਂ ਤੁਹਾਨੂੰ ਪਤਾ ਵੀ ਨਵਾਂ ਨਵਾਂ ਕੰਮ ਹੁੰਦਾ ਵੀ ਥੋੜਾ ਜਿਹਾ ਟਾਈਮ ਲੱਗਦਾ। ਹੁਣ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੇ ਆ।
ਹੂੰ।
ਜਿੱਦਾਂ ਵੀ ਹੁਣ ਸਾਡੇ ਕੋਲ ਫਾਸਟ ਕਾਪੀ ਤੇ ਵਧੀਆ ਹੀ ਚੀਜ਼ਾਂ ਆਇਆ ਕਰਨੀਆਂ, ਹਰ ਤਰ੍ਹਾਂ ਦਾ ਗਾਹਕ ਹੁਣ ਆਪਾਂ ਦੇਖਿਆ ਕਰਨਾ। ਦੇਖੋ ਕੰਪਨੀ ਦੇਖ ਲਓ, ਸਾਰਾ ਕੁਝ ਦੇਖ ਲਓ,
ਹਾਂ ਨਾ।
ਪੈਕਿੰਗ ਵੀ ਪੈਕਿੰਗ ਪੂਰੀ
ਪੈਕਿੰਗ ਵੀ ਦੇਖ ਲਓ ਸਾਰੀ, ਵਿੱਚੋਂ ਐਨ ਕੱਲਾ ਕੱਲਾ ਪੀਸ। ਹੁਣ ਲੋਗੋ ਸਾਰੇ ਸਾਈਜ਼ ਮਿਲ ਜਾਣੇ।
ਫਸਟ ਕਾਪੀ ਆ।
ਹੂੰ।
ਜਿਹੜੇ ਹੁਣ ਅਸੀਂ ਸਾਈਜ਼ ਦਿਖਾਉਣ ਲੱਗੇ ਆ, ਐਮ ਤੋਂ ਡਬਲ ਐਕਸਲ ਮਿਲਣੇ ਆ, ਇਹ ਤੁਹਾਨੂੰ ਸਾਰੇ ਦਿਖਾਉਣੇ ਆ। ਚਲੋ ਇਹਦੇ ਇਹਦੇ ਵਿੱਚ
ਅੱਛਾ, ਹੈਰੀ ਨੇ ਸੇਮ ਕਲਰ ਆਪਸ਼ਨ, ਇਹ ਹੈਗਾ ਸਕਿਨ ਕਲਰ।
ਇੱਕ ਆ ਜੈਕਟ ਆ, ਇਹ ਥੋੜੀ ਫਲਫੀ ਆ, ਉਹ ਥੋੜੀ ਜਿਹੀ ਪਤਲੀ ਆ।
ਹਾਂ, ਕਿਉਂਕਿ ਇਹ ਹੈਗੀ ਆ ਇਹਦੇ ਛੋਟੀ ਲਾਈਨ ਵਾਲੀ, ਉਹ ਥੋੜੀ ਜਿਹੀ ਵੱਡੀ।
ਇਹ ਵਿਦਆਊਟ ਟੋਪੀ ਤੋਂ
ਜਿੱਪਰ ਦੇਖੋ ਤੇ ਡਬਲ ਜਿੱਪਰ ਆ, ਜਿੱਦਾਂ ਮਤਲਬ ਜਿੱਪ ਵੀ ਪੂਰੀ ਕੁਆਲਿਟੀ ਦੀ ਵਧੀਆ ਆ।
ਅੱਛਾ।
ਦੇਖੋ ਡਬਲ ਜਿੱਪਰ ਆ।
ਹੂੰ।
ਆ। ਨਾਲ ਜੋ ਫਿਲਿੰਗ ਕੀਤੀ ਉਹ ਵੀ ਦਿੱਤਾ ਵੀ ਕਿੱਦਾਂ ਦਾ ਫਿਲਿੰਗ ਕੀਤਾ ਵਿੱਚ।
ਆਹੋ, ਜਿਵੇਂ ਇੱਕ ਵੇਪਨ। ਅੱਛਾ, ਇਹ ਉਹ ਆ ਵੀ ਆਹ ਰੂ ਪਾਇਆ ਵਿੱਚ।
ਹੂੰ
ਆਹ ਦੇਖੋ ਹੁੱਡੀ, ਉਹ ਚੀਜ਼ਾਂ ਮੈਨੇ ਨਹੀਂ ਇੱਥੇ ਲਾਗੇ ਲਾਗੇ ਨਹੀਂ ਤੁਹਾਡੇ ਕੋਲ ਜਿੱਦਾਂ ਲੱਭਣੀਆਂ।
ਹੈਰੀ ਇਹ ਸਾਈਡ ਤੇ ਰੱਖ ਕੇ ਦੂਸਰਾ।
ਆਹ ਦੇਖੋ ਸਾਈਡ ਤੇ ਹੁੱਡੀ,
ਅੱਛਾ, ਇਦਾਂ ਬਾਵਾਂ ਤੇ
ਲੋਗੋ ਦੇਖ ਲਓ, ਵਿੱਚ ਲੋਗੋ ਦੇਖ ਲਓ, ਇੱਥੇ ਪਾਕਟ।
ਪਾਕਟ। ਸਟੱਫ ਬਹੁਤ ਸੋਹਣਾ ਨਾ, ਸੌਫਟ ਸੌਫਟ ਜਿਹਾ ਆ ਇਹਦਾ। ਅੱਛਾ,
ਜਿੱਦਾਂ ਮਤਲਬ ਇੱਕ ਗੱਲ ਹੋਰ, ਜਿੱਥੋਂ ਮਰਜ਼ੀ ਪੁੱਛ ਕੇ ਆਈਓ, ਰੇਟ ਤੁਹਾਨੂੰ ਪਤਾ ਹੀ ਹੋਣਾ ਹੀ ਆ। ਕੋਈ ਲੈਨੇ ਕੱਪੜੇ ਦੋ ਤਿੰਨ ਸੌ ਰੁਪਈਆ ਹਰ ਚੀਜ਼ 'ਚ ਲੈਸ ਹੋਊਗਾ ਤੁਹਾਨੂੰ।
ਤੇ ਇੱਕ ਆਹ ਆ ਗਈ ਆ,
ਆ ਉਦਾਂ ਪਤਲੀ ਆ, ਨਿੱਘੀ ਹੋਣੀ ਉਦਾਂ ਤਾਂ ਹਨਾ।
ਆਹ ਰੀਜਨਲ ਆ, ਜਿੱਦਾਂ ਮਤਲਬ ਐਨ ਫਾਸਟ ਕਾਪੀ ਚ ਆਉਂਦੀ ਏ।
ਅੱਛਾ, ਬਰਬਰੀ ਦੀ ਆ। ਹੂੰ। ਲਓ ਜੀ,
ਆਹ ਵਿੱਚ ਇਹਦੇ ਇਦਾਂ ਬਰਬਰੀ ਦਾ।
ਐਮ ਟੂ ਡਬਲ ਐਕਸਲ ਸਾਈਜ਼ ਮਿਲ ਜੂਗਾ ਸਾਰਿਆਂ ਵਿੱਚ, ਐਮ ਟੂ ਡਬਲ ਐਕਸਲ।
ਬਹੁਤ ਸੋਹਣੇ ਬਣੇ ਹੋਏ ਆ। ਆ ਪੋਕਟਾਂ ਹਨਾ।
ਆਹ ਦੇਖੋ ਜਿਹੜੇ ਸ਼ਰਟ ਟੈਪ ਸ਼ਕੀਨ ਹੁੰਦੇ ਜਿੱਪਰ ਵੀ, ਮਤਲਬ ਘੱਟੋ ਘੱਟ ਮੈਂ ਤੁਹਾਨੂੰ ਵਾਅਦੇ ਨਾਲ ਕਹਿੰਦਾ ਭਾਵੇਂ ਨਾਲ ਲੈ ਆਈਓ ਜੋਖਣ ਵਾਲਾ, ਡੇਢ ਦੋ ਕਿਲੋ ਦੀ ਆ ਇਹ, ਡੇਢ ਦੋ ਕਿਲੋ ਦੀ ਕੋਟ ਟੈਪ ਆ ਪੂਰਾ ਵਿੱਚ ਤੇ ਹੈਵੀ ਬਹੁਤ ਆ।
ਇਹ ਜਿਹਦਾ ਕੋਟ ਵਾਂਗੂ ਆ ਹਨਾ, ਕੋਟ ਟਾਈਪ ਹੈ, ਹੈਗੀ ਕਮੀਜ਼ ਆ।
ਦੇਖੋ ਜੇ ਕਿਸੇ ਵੀ ਵੀਰ ਨੂੰ ਕੋਈ ਚੀਜ਼ ਪਸੰਦ ਆਉਂਦੀ ਉਹ ਸਾਨੂੰ ਸਕਰੀਨਸ਼ਾਟ ਲੈ ਕੇ ਉਹਦਾ ਰੇਟ ਪੁੱਛ ਸਕਦਾ, ਕੋਈ ਵੀ ਚੀਜ਼ ਪਸੰਦ ਆਉਂਦੀ।
ਹਮ ਸਾਰਾ ਗਰੁੱਪ 'ਚ ਐਡ ਹੋਣ ਲਈ ਨੰਬਰ ਐਡ ਕਰ ਲਓ, ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ।
ਬਰੋ ਚੌਂਤੀ ਤੇ
ਓਹ ਆ ਗਈ, ਇੱਕ ਹੋਰ ਆ ਗਈ ਆ।
ਕੋਈ ਨਹੀਂ,
ਇੱਕ ਆਹ ਦੇ,
ਆਹ ਦੇਖ ਲਓ ਜੈਕਟਾਂ। ਇਹ ਸਾਰਾ ਸਿਆਲਾਂ ਦਾ ਹੀ ਆ ਸਮਾਨ ਹਨਾ।
ਇਹ ਵੀ ਫਸਟ ਕਾਪੀ, ਕੱਪੜਾ ਬਹੁਤ ਵਧੀਆ ਏ।
ਅੱਛਾ, ਤੇ ਵਿੱਚ ਕਿੰਨੇ ਸੋਹਣੇ ਆ ਆਹ, ਬਹੁਤ ਸੋਹਣਾ ਆ ਇਹ ਸੈੱਟ ਵੀ। ਹੂੰ ਆਹ ਤਾਂ ਇੱਦਾਂ ਜਿੱਦਾਂ ਰਜਾਈ 'ਚ ਭਰਿਆ ਹੁੰਦਾ ਵਾ।
ਜਿੱਦਾਂ ਕਈ
ਆਹ ਵਿੱਚ ਜੇਬੀ ਵੀ ਹੈਗੀ ਆ।
ਅੱਛਾ, ਵਿੱਚ ਵੀ ਹੈ ਪਾਕਟ।
ਫੋਨ ਫਾਨ ਰੱਖਣ, ਕਈ ਵੀਰਾਂ ਨੂੰ ਹੁੰਦਾ ਵੀ ਸਾਨੂੰ ਹਲਕੀ ਚੀਜ਼ ਨਹੀਂ ਚਾਹੀਦੀ, ਭਾਰੀ।
ਹੂੰ
ਆਹ ਜਿਹੜੇ ਕੋਟ ਆ ਨਾ ਵਧੀਆ ਤੇ ਮਤਲਬ ਐਨ ਵੀ ਹੰਡਣ ਵਾਲੀ ਚੀਜ਼ ਚਾਹੀਦੀ।
ਤੇ ਉਦਾਂ ਵੀ ਵਧੀਆ ਤੇ ਹੰਢਣ ਵਾਲੀਆਂ ਚੀਜ਼ਾਂ।
ਆਹ ਦੇਖੋ ਵਿੱਚ ਇਹਦੇ ਜਿੱਪਰ ਬਰਾਊਨ ਕਲਰ ਤੇ ਇੱਥੋਂ ਜਿੱਪ ਵੀ ਲੱਗ ਜਾਣੀ ਤੇ ਉੱਪਰ ਟੱਚ ਆ।
ਹੂੰ
ਮਤਲਬ ਇਹਦਾ ਵੀ ਘੱਟੋ ਘੱਟ ਤਿੰਨ ਚਾਰ ਕਿਲੋ ਭਾਰ ਹੈਗਾ ਆ।
ਇੰਨਾ ਭਾਰ ਆ।
ਦੇਖ ਲਾ ਚੱਕ ਕੇ।
ਹੂੰ
ਆਹ ਲਓ ਜੀ, ਮੇਰੇ ਘਰ ਵਾਲੀ ਕਹਿੰਦੀ ਭਾਰ ਨਹੀਂ ਦੱਸਣਾ ਤੁਸੀਂ ਤੇ ਹੈਵੀ ਕਹਿਣਾ, ਪੂਰਾ ਹੈਵੀ ਜੋ ਆ ਇਹ, ਜਿੱਦਾਂ ਮਤਲਬ ਪੂਰੇ ਹੈਵੀ ਦੇ ਵਿੱਚ ਆ, ਜਿੱਦਾਂ ਮਤਲਬ
ਇਹ ਤਾਂ ਕਿੱਲੋਆਂ 'ਚ ਤੋਲਣ ਲੱਗ ਪੈਂਦਾ, ਕਿੱਲੋਆਂ 'ਚ ਕੌਣ ਤੋਲਦਾ ਵਾ?
ਕਿਲੋਆਂ 'ਚ ਸਾਡਾ ਜੱਟਾਂ ਵਾਲਾ ਇਹੀ ਹਿਸਾਬ ਹੁੰਦਾ।
ਅੱਛਾ,
ਉੱਦਾਂ ਤੁਹਾਨੂੰ ਦੱਸਿਆ ਪੂਰੀ ਹੈਵੀ ਚ ਆ ਵੀ ਇੱਕ ਵਾਰੀ ਪਾ ਲਈ ਭਾਵੇਂ ਮਾਈਨਸ 'ਚ ਤੁਰੇ ਫਿਰਿਓ, ਲੋੜ ਨੀ ਗੀ ਮਤਲਬ ਹੋਰ ਚੀਜ਼ ਪਾਉਣ ਦੀ।
ਇਹ ਆਪਣੇ ਬਾਹਰ ਜਿਹੜੇ ਵੀਰ ਆ, ਭਰਾ ਆ, ਫੌਗ ਉੱਥੇ ਪੈਂਦੀ ਆ ਨਾ ਅੱਗੇ।
ਇਹਦੇ ਵਿੱਚ ਦੋ ਤਿੰਨ ਕਲਰ, ਇੱਕ ਆਹ ਕਲਰ ਆ, ਇਹਦੇ ਵਿੱਚ ਆ ਵੀ ਕਲਰ ਹੀ ਮਿਲ ਜੂਗਾ ਇੱਕ,
ਰਸਟ ਕਲਰ ਇਹ ਜੋ ਆ ਵੀਡੀਓ ਦੇ ਵਿੱਚ ਆਉਂਦਾ, ਇਹ ਤੋਂ ਥੋੜਾ ਲਾਈਟ ਕਲਰ ਆ, ਬਹੁਤ ਸੋਹਣਾ, ਕਿਉਂਕਿ ਵੀਡੀਓ 'ਚ ਥੋੜਾ ਬਹੁਤਾ ਰੰਗ ਡਾਰਕ ਆ ਜਾਂਦਾ ਹੁੰਦਾ ਆ।
ਇੱਕ ਆਹ ਦੇਖ ਲਓ
ਇੱਕ ਇਹ ਡਿਜ਼ਾਈਨ ਆ, ਇੱਕ ਉਹ ਡਿਜ਼ਾਈਨ ਆ, ਇੱਕ ਆਹ ਡਿਜ਼ਾਈਨ ਆ। ਆਹ ਦੇਖ ਲਓ ਕੋਟ।
ਇਹਦੇ ਮਗਰ ਬੈਕ ਇਦਾਂ।
ਅੱਛਾ, ਬੈਕ ਇਦਾਂ ਆ, ਲਾਈਵ ਇਨ ਵੰਡਰ। ਹੂੰ
ਜਿਹੜਾ ਵੀ ਕੱਪੜਾ ਆ ਕੋਈ ਕਿਸੇ ਤਰ੍ਹਾਂ ਦਾ ਬੋਰ ਨਹੀਂ ਆਉਣਾ ਇਹਦੇ ਵਿੱਚ, ਪੂਰੇ ਹੈਵੀ ਦੇ ਵਿੱਚ ਤੇ ਪਾਈ ਚੀਜ਼ ਲੱਗਦੀ ਜਿੱਦਾਂ ਸ਼ੋਰੂਮ ਵਾਲੇ ਨਹੀਂ ਹੁੰਦੇ ਸਾਰੇ ਪੂਰੇ ਉਹੀ ਸਾਈਜ਼ ਆ, ਜਿੱਦਾਂ ਉਹੀ ਸਾਈਜ਼ ਚੀਜ਼ਾਂ।
ਹੂੰ ਪਾਕਟ ਉਹ ਕੱਪੜੇ ਆ। ਹੂੰ ਹੈਰੀ ਇੱਕ ਹੋਰ ਜੈਕਟ ਲੈ ਆਇਆ।
ਇੱਕ ਆਹ ਕੋਟ,
ਕੋਟ ਆ ਇਹ ਹਨਾ, ਕਿੰਨਾ ਸੋਹਣਾ ਆ। ਅੱਛਾ, ਇੱਥੇ ਆਹ ਲੱਗਾ ਆ। ਲੈ, ਇਹ ਤਾਂ ਬਹੁਤ ਸੋਹਣਾ ਬਣਿਆ ਹੈ।
ਜੇਬਾਂ ਵੀ
ਅੱਛਾ, ਜੇਬਾਂ ਇੱਕ ਟਿੱਚ ਆ। ਹਾਂ।
ਜੇਬਾਂ ਟੱਚ ਵੀ ਆ, ਪਰ ਇਹ ਬਟਨ ਵਾਲੇ ਆ।
ਨਹੀਂ ਆ ਨਹੀਂ, ਇਹ ਬਟਨ ਵਾਲੇ ਆ ਹਨਾ।
ਦਾ ਬਟਨ ਲਾ ਕੇ।
ਹੂੰ, ਕਿੰਨਾ ਸੋਹਣਾ ਬਣਾਇਆ, ਦੇਖ ਲਓ। ਅੱਛਾ, ਇੱਥੇ ਵੀ ਜੇਬ ਲੱਗੀ ਆ ਇੱਕ।
ਸੇਮ ਹੀ ਹੈ ਉਹਦੇ ਨਾਲ।
ਹੂੰ।
ਉਹ ਜਿਹੜਾ ਬਲੈਕ ਵਿੱਚ ਦਿਖਾਇਆ, ਇੱਕ ਉਹਦੇ ਵਿੱਚ ਆ ਵੀ ਕਲਰ ਆ।
ਆਹਾ, ਇਹਦੇ ਵਿੱਚ ਕਲਰ ਆਪਸ਼ਨ ਹੈਗਾ ਆ, ਲਾਈਟ ਕਲਰ।
ਐਮ ਤੋਂ ਡਬਲ ਐਕਸ ਸਾਰੇ ਜਿਹੜੇ ਆਰਟੀਕਲ ਆ, ਸ਼ੋਰੂਮ ਆਰਟੀਕਲ ਆ, ਉਹ ਵੀ ਤੁਹਾਨੂੰ ਦੱਸਦਾ।
ਹੂੰ, ਤੇ ਉਹ ਕੀ ਆ? ਉਹ ਜਿਹੜੇ ਉਹ ਕੀ ਆ ਉੱਪਰ? ਹੁੱਡੀ ਆ ਹਨਾ।
ਉਹ ਹੁੱਡੀ ਆ
ਉਹ ਵੀ ਦੇਖੋ ਇੱਕ ਹੁੱਡੀ,
ਹੂੰ।
ਫਸਟ ਕਾਪੀ ਵਿੱਚ।
ਰਕਸ਼ੇ ਤੇ ਜਾਂਦਾ ਕਿ ਰੱਥ ਲਈ ਜਾਂਦਾ?
Coach
coach coach ਸਾਹਿਬ।
ਇਹਦੀ ਪੂਰੀ ਗਾਰੰਟੀ ਆ ਵੀ ਜਿੱਦਾਂ ਮਰਜ਼ੀ ਇਹ ਖਿੱਚੋ, ਜੋ ਮਰਜ਼ੀ ਕਰੋ, ਫਟੂਗਾ ਨਹੀਂ, ਨਾ ਇਹ
M two double X L size ਆ।
ਇਹ ਹਾਰਡ ਆ।
ਧੋਤੇ ਕਿਤੇ ਖਰਾਬ ਹੋਊਗਾ।
ਇਹ ਕਿੰਨੇ ਕਿਲੋ ਦੀ ਆ?
ਹੂੰ।
ਇਹ ਕਿਲੋ ਦੀ ਨੀ ਗੀ, ਇਹ ਹੁੱਡੀਆਂ ਹੁੰਦੀਆਂ ਹਨਾ, ਕਿਉਂਕਿ ਹੋਰ
ਇਹ ਹੁੱਡੀਆਂ ਆ। ਉਹ ਕੋਟ ਹੀ ਆ। ਨਹੀਂ, ਆ ਵੀ ਦਿਖਾਵੋ ਮੱਖਣ ਮਲਾਈ ਇੱਧਰ ਆ, ਜਿਹੜੇ ਚਾਰ ਕਲਰ ਪਏ ਆ, ਰੈੱਡ ਆ, ਗ੍ਰੇ ਆ
ਉਹ ਵੀ ਦਿਖਾਉਣੇ। ਹਾਂ,
ਹਨਾ।
ਇੱਕ ਆਹ ਕੋਟ ਦੇਖ ਲਓ,
ਇੱਕ ਕਲਰ ਕੱਢ ਲਓ, ਆਪਸ਼ਨ ਕਲਰ ਤੁਹਾਨੂੰ ਪਤਾ ਲੱਗ ਹੀ ਗਿਆ ਇਹ ਆਪਸ਼ਨ ਇਦਾਂ ਹਨਾ।
ਕਲਰ ਹੈਗੇ ਇੰਨੇ। ਆਹ ਦੇਖੋ ਚੀਜ਼ ਜਿਹੜੀ ਐਨ ਪੂਰਾ ਨਰਮ ਪੂਰੀ, ਜਿਹੜੇ ਕੋਟੀ ਟਾਈਪ ਸਵੈਟਰ ਟਾਈਪ ਹੁੰਦੇ ਸੀ ਨਾ ਪਹਿਲਾਂ,
ਇਹ ਤਾਂ ਮੱਖਣ ਮਲਾਈ ਆ ਹਨਾ, ਨਿੱਘਾ ਬਹੁਤ ਹੁੰਦਾ ਇਹ ਤਾਂ। ਇੱਕ ਬਨੈਣ ਪਾ ਕੇ ਨਾ ਥੱਲੇ ਤੋਂ ਉਦਾਂ ਹੀ ਉੱਥੇ ਉਦਾਂ ਹੀ ਪਾ ਲਵੇ ਹਨਾ ਕੱਲਾ
ਮਤਲਬ ਹੱਥ ਵੀ ਨਹੀਂ ਟਿਕਦਾ ਇੰਨਾ, ਮਤਲਬ ਸੌਫਟ ਵਾ ਇਹ, ਪਾਈ
ਮੁਲਾਇਮ।
ਉਹਦੇ ਹੀ ਤੇ
ਪਤਾ ਲੱਗੂਗਾ।
ਇਹਦੇ ਵਿੱਚ ਕਲਰ ਹੈਗੇ ਆ ਵਾਲੇ ਤਿੰਨ ਹੋਰ ਕਲਰ ਹੈ, ਚਾਰ ਕਲਰ ਆ।
ਰੈੱਡ ਕਲਰ ਆ, ਬਲੈਕ ਕਲਰ ਆ, ਆ ਕਾਫੀ ਕਲਰ ਆ ਤੇ ਕਾ ਆ ਗ੍ਰੇ ਕਲਰ ਆ ਨਾ।
ਲਾਈਟ ਹੂੰ ਗ੍ਰੇ ਹੂੰ।
ਆਹ ਦੇਖਿਓ, ਇੱਕ ਕੋਟ
ਤੇ ਇੱਕ
ਅੱਛਾ, ਇਹ ਵੀ ਕੋਟ ਆ, ਇਹ ਵੀ ਕੋਟ ਆ।
ਐਡੀਡਾਸ ਦਾ
ਇਹ ਜੇ ਕਿਸੇ ਵੀ ਭਰਾ ਨੇ ਆਪਣੇ ਜਾਂ ਭੈਣ ਨੇ ਕਿਸੇ ਨੇ ਵੀ ਮੰਗਵਾਉਣੇ, ਕਿਉਂਕਿ ਅੱਜ ਕੱਲ੍ਹ ਜਿਹੜੇ ਜੈਕਟਾਂ ਕੋਟ ਹੈ ਜ਼ਿਆਦਾਤਰ ਮੁੰਡੇ ਕੁੜੀਆਂ ਸਿਮਿਲਰ ਹੀ ਪਾ ਲੈਂਦੇ ਆ।
ਹੈ ਬਾਹਾਂ ਟਾਈਪ ਪਾਉਣਾ।
ਆ ਵੀ ਪੂਰਾ ਹੈਵੀ ਦੇ ਵਿੱਚ ਆ ਜੀ, ਦੇਖੋ।
ਹਾਂਜੀ, ਇਹ ਵੀ ਹੈਵੀ ਦੇ ਵਿੱਚ ਆ।
ਇਹ ਦਿਖਾਇਆ ਸੀ ਅੱਗੇ?
ਇਹ ਨਹੀਂ ਦਿਖਾਇਆ,
ਅੱਛਾ, ਇਹ ਨਹੀਂ ਦਿਖਾਇਆ
ਇਹ ਦਿਖਾਇਆ ਨਹੀਂ,
ਪੂਰਾ
ਲੱਗਦਾ ਨਾ।
ਬਲੈਕ ਦੇ ਵਿੱਚ
ਹੈਵੀ ਦੇ ਵਿੱਚ ਵਾ,
ਆਹੋ, ਇਹ ਤਾਂ ਬਹੁਤ ਮਤਲਬ ਜੀਨ ਦੇ ਵਿੱਚ ਆ ਇਹ, ਜੀਨ ਦਾ ਕੋਟ ਆ ਇਹ।
ਜੀਨ ਦੇ ਵਿੱਚ। ਵਿੱਚੋਂ ਦੇਖੋ ਪੂਰੀ ਸਪਨ ਲੱਗੀ ਆ, ਜਿਹੜੇ ਸਫਾਰ ਜੀ ਪੂਰੀ ਮੁਲਾਇਮ ਹੁੰਦੀ।
ਵਿੱਚ ਦੇ ਪਰ ਜੇ ਕਿੰਨੇ ਸੋਹਣੇ,
ਤੇ ਬੈਕ ਇਹਦਾ ਦੇਖ ਲਓ,
ਬਹੁਤ ਭਾਰਾ ਕੋਟ, ਇਹ ਤਾਂ ਵਧੀਆ ਵਾ।
ਰੈਡੀ
ਮਤਲਬ ਇੱਕ ਵਾਰੀ ਇਹ ਚੀਜ਼ ਲੈ ਲਈ ਤੇ ਘੱਟੋ ਘੱਟ ਅੱਠ ਦਸ ਸਾਲ ਕਿਤੇ ਨਹੀਂ ਜਾਂਦੀ,
ਨਹੀਂ ਜਾਣੀ।
ਹੂੰ।
ਲੋੜ ਨਹੀਂ ਮੁੜ ਕੇ ਮਤਲਬ ਪਾਉਣ ਦੀ।
ਬਾਕੀਆਂ ਸ਼ਰਟਾਂ ਮੈਂ ਤੁਹਾਨੂੰ ਦਿਖਾ ਦਿੰਨੀ ਆ, ਕਿਉਂਕਿ ਸ਼ਰਟਾਂ ਫਿਰ ਕੱਲੀਆਂ ਕੱਲੀਆਂ ਖੋਲਣੀਆਂ। ਬਹੁਤ ਸੋਹਣੀਆਂ ਸ਼ਰਟਾਂ ਆ।
ਸਾਰੀਆਂ ਫਸਟ ਕਾਪੀ ਦੇ ਵਿੱਚ ਹੀ ਆ।
ਦੋ ਚਾਰ ਪਜਾਮੇ ਵੀ ਦਿਖਾ ਦਿੰਦਾ।
ਆਹ ਕੀ ਚੀਜ਼ ਆ? ਆਹ ਵਾਲੀ ਆਹ ਕੀ ਆ?
ਕਿਹੜੀ?
ਆਹ ਕਮੀਜ਼ ਹੀ ਆ।
ਆਹ ਨਹੀਂ, ਇਹ ਵੀ ਜੈਕਟ ਆ
ਹੂੰ।
Zipper
zipper.
ਅੱਛਾ, ਆਹੋ, ਆਹ ਕਿੰਨੀ ਸੋਹਣੀ ਇਹ ਵੀ ਹਨਾ।
ਇਹ ਕੱਪੜਾ ਵੀ ਦੇਖਿਓ, ਕੱਪੜਾ ਕਿੰਨਾ ਸੋਹਣਾ, ਕੰਪਨੀ ਦੇਖ ਲਓ।
ਇਹ ਇਹ ਤੇ ਲੂਈ ਨਹੀਂ ਆਉਣੀ ਬਿਲਕੁਲ ਵੀ,
ਜਿੱਦਾਂ ਮਤਲਬ ਇਹ ਨਹੀਂ ਵੀ
M two double
ਬਹੁਤ ਹੀ
ਲੋਏ
X L size ਹੈ ਇਹਦੇ ਵਿੱਚ।
ਸੋਹਣਾ ਆ।
ਵੀ ਇਹ 'ਚ ਦੋ ਕਲਰ ਆ, ਇੱਕ ਇਹ ਬਲੈਕ ਕਲਰ ਆ, ਇੱਕ ਗ੍ਰੇ ਕਲਰ ਆ,
ਹੂੰ। ਇੱਕ ਲਾਈਟ ਨਹੀਂ, ਗ੍ਰੇ ਨਹੀਂ, ਇਹਨੂੰ
ਗ੍ਰੇ ਨੇਗਾ,
light cream
cream colour, ਇਹ
cream colour.
colour, cream colour.
ਹੈਗਾ ਕਰੀਮ ਕਲਰ, ਬਹੁਤ ਸੋਹਣਾ।
ਤੇ ਇੱਕ ਗੱਲ ਹੋਰ ਹੈ, ਇਹਦੇ ਵਿੱਚ ਦੇਖੋ
ਹਾਂ ਹਾਂ ਨਾ, ਕਿੰਨੀ ਸੋਹਣੀ ਆ ਉਹ ਵੈਲਵਟ ਜਿਹੀ ਆ ਲੱਗੀ ਪਈ।
ਵੈਲਵਟ ਲੱਗੀ ਆ ਵਿੱਚ ਇਹਦੇ ਪੂਰੀ।
ਹੂੰ।
ਹੁਣ ਦੋ ਚਾਰ ਪਜਾਮੇ ਵੀ ਤੁਹਾਨੂੰ ਦਿਖਾ ਦਈਏ।
ਆਹ ਕੱਢੇ ਹੈਰੀ, ਆਹ ਦਿਖਾ ਦੇ, ਐਮ ਵਾਲੇ ਕੱਢ ਲਓ।
ਐਮ ਸਾਈਜ਼ ਦੇ ਕੱਢਿਓ।
ਆਹ ਦੇਖੋ, ਦੇਖਣ ਨੂੰ ਗਰਮੀ ਵਾਲੇ ਪਜਾਮੇ ਵਾਂਗੂ ਆ, ਪਰ ਜਦੋਂ ਅੰਦਰੋਂ ਦੇਖੀਦਾ ਆਪਾਂ ਫਰ ਫਰ ਲੱਗੀ ਹੈ, ਬਾਹਲੀ ਮੋਟੀ ਵੀ ਨਹੀਂ ਜਿੱਦਾਂ
ਸੇਮ ਹੀ ਆ ਤੇ ਵਿੱਚ ਹੂੰ
ਇਹਦਾ ਤਾਂ ਰੌਲਾ ਹੀ ਮੁੱਕ ਜਾਂਦਾ ਵੀ ਪਹਿਲੀ ਗੱਲ ਆ, ਕਈ ਲੋਕੀ ਪੁੱਛਣਗੇ ਲੂਈ ਤੇ ਨਹੀਂ ਆ ਜਾਂਦੀ।
ਵਧੀਆ ਦੇ ਵਿੱਚ।
ਪਹਿਲੀ ਗੱਲ ਆ, ਸਾਡੇ ਹਰ ਕੱਪੜੇ ਦੀ ਲੂਈ ਦੀ ਗਾਰੰਟੀ ਹੋਊਗੀ, ਜੇ ਗਾਰੰਟ ਲੂਈ ਆਊਗਾ ਪੀਸ ਵਾਪਸ ਹੋਊਗਾ। ਤੇ ਦੂਜੀ ਗੱਲ ਆ, ਇਹਦੀ ਤਾਂ ਇਹ ਗੱਲ ਹੀ ਮੁੱਕ ਜਾਂਦੀ ਕਿਉਂਕਿ ਇਹਦੇ ਵਿੱਚ ਲੱਗਾ ਆ ਸਾਰਾ, ਮਤਲਬ ਸਿਆਲਾਂ ਵਾਲਾ ਪਜਾਮਾ ਇਹ
ਹੂੰ ਹੂੰ ਨਿੱਘਾ ਆ ਹਨਾ।
ਹਾਂਜੀ।
ਨਿੱਘਾ।
ਹੂੰ ਉਦਾਂ ਵੀ ਗਰਮ ਪਜਾਮੇ ਹੈਗੇ ਆ।
ਹੂੰ ਆ ਸਾਰੇ ਗਰਮ ਪਜਾਮ ਪਜਾਮੇ ਹੀ ਆ, ਜਿਹੜਾ ਮਰਜ਼ੀ ਤੁਸੀਂ ਦੇ ਸਕਦੇ ਆ।
ਆਹ ਬੈਲ ਬਾਟਮ ਬਣਾਉਣ ਲਈ ਜੈਪ
ਆਹ ਬ੍ਰਾਂਡ ਚੈੱਕ ਕਰ ਲਓ, ਥੱਲੇ ਆਹ ਦੇਖ ਲਓ, ਜਿੱਪਰ ਦੇਖ ਲਓ, ਜਿਹਨੇ ਜਿੱਪ ਖੋਲਣੀ ਖੋਲ ਵੀ ਸਕਦਾ।
ਹੂੰ
ਮਤਲਬ ਇਦਾਂ ਦੇ ਬਹੁਤ ਹੀ ਆ ਸਾਰੇ।
ਬੋਰ ਨਹੀਂ ਆਉਂਦੀ ਕੱਪੜੇ ਤੇ, ਇਹਦੀ ਗਾਰੰਟੀ ਹੈ, ਵਾਪਸ ਕਰਾਂ ਵਾਪਸ ਲਵਾਂਗੇ ਜੇ ਕਿਸੇ ਵੀ ਕੱਪੜੇ ਤੋਂ ਬੋਰ ਆ ਗਈ ਦਸ ਦਿਨ।
ਆਹ ਦੇਖੋ,
ਤੇ ਜੇ ਅਗਲੇ ਨੇ ਚਾਰ ਪੰਜ ਵਾਰੀ ਪਾ ਕੇ ਵਾਪਸ ਕਰਨਾ ਗਾ, ਲੈ ਲੂੰਗੇ?
ਆਹ ਦੇਖ ਲਓ,
ਬੋਰ ਹੀ ਨਹੀਂ ਆਉਣੀ। ਉਹ ਦੱਸਾਂਗੇ ਵੀ ਜਿਹੜਾ ਹਲਕਾ ਹੈ ਜਾਂ ਵਧੀਆ।
ਸਾਈਡ ਤੇ ਇਹਦੇ ਜਿੱਪਾਂ ਕਾਰਗੋ ਟੈਪ ਆ ਜਾਂਦੇ ਆ, ਹੈਗੇ ਸਿਆਲਾਂ ਵਾਲੇ ਆ ਪਰ ਕਾਰਗੋ ਟੈਪ ਆ ਜਾਂਦੇ ਆ।
ਹੂੰ, ਅੱਛਾ ਪਾਕਟ ਕਿੰਨੇ ਸੋਹਣੇ ਬਣੇ ਆ ਹਨਾ, ਕਿੰਨੇ ਸੋਹਣੇ। ਪੂਰਾ ਜੈਟ ਬਲੈਕ ਕਲਰ ਆ ਇਹ, ਬਹੁਤ ਸੋਹਣਾ ਪਜਾਮਾ।
ਹੈਰੀ ਮੇਰੇ ਮੂੰਹ ਵੱਲ ਹੀ ਦੇਖੀ ਜਾਂਦਾ।
ਹੈਰੀ ਤੈਨੂੰ ਮੈਂ ਕਿਹਾ ਸੀ ਕੱਢ, ਚੱਲ ਉੱਧਰ ਹੋ ਮੋਰੇ ਚੱਲ।
ਆਹ ਦੇਖ, ਆ ਵੀ ਕਾਰਗੋ ਟੈਪ ਪਜਾਮਾ ਆ ਪੂਰਾ।
ਆਹੋ ਨਾ, ਇਹਦਾ ਕੱਪੜਾ ਵਿੱਚੋਂ
ਦੋ ਤੇ ਦੋ ਚਾਰ, ਚਾਰ ਚਾਰ ਜਿੱਪਾਂ ਦੇ ਪੰਜ, ਪੰਜ ਜੇਬਾਂ ਵਾਲਾ ਇਹ, ਤੇ ਇਹ
ਵਿੱਚੋਂ ਆ ਚੀਜ਼ ਆ, ਬਹੁਤ ਨਿੱਘੇ ਆ ਇਹ।
ਛੇ
ਪੰਜ ਨਹੀਂ ਛੇ, ਦੋ ਤੇ ਦੋ ਚਾਰ ਤੇ ਦੋ ਛੇ, ਆ
ਛੇ ਜੇਬਾਂ ਹੋ ਜਾਂਦੀਆਂ ਤੇ ਇੱਕ ਮਗਰ ਸੱਤ,
ਸੱਤ।
ਸੱਤ।
ਤੇ ਵਿੱਚੋਂ ਇਹ ਵੀ ਇਦਾਂ ਹੀ ਆ ਦੇਖੋ।
ਹੂੰ ਇਹ ਮੈਂ ਦਿਖਾਤਾ ਇੱਥੇ ਆ ਪਹੁੰਚੇ ਕੋਲ।
ਹੂੰ
ਇੱਕ ਆਹ ਇਹਦਾ ਰੈੱਡ ਕਲਰ
ਵਾਹ ਬਈ ਵਾਹ, ਇਹ ਵੀ ਬਹੁਤ ਸੋਹਣਾ ਹੈ ਹਨਾ।
ਤੁਸੀਂ ਕੋਈ ਵੀ ਵੀਰ ਆ ਹੁਣ ਇੱਕ ਵਾਰੀ ਸ਼ਾਪ ਤੇ ਮਾਰਿਓ ਗੇੜਾ, ਜਿਹੜੀ ਪਹਿਲਾਂ ਵਾਂਗੂ ਤੁਹਾਨੂੰ ਦੁੱਗਣੀ ਤਿੱਗਣੀ ਵੈਰਾਈਟੀ ਮਿਲੂਗੀ ਤੇ ਵਧੀਆ ਕੁਆਲਿਟੀ, ਕਿਉਂਕਿ ਹੁਣ ਪੂਰਾ ਹੌਲੀ ਹੌਲੀ ਕੋਈ ਵੀ ਤੁਹਾਨੂੰ ਪਤਾ ਲੱਗਦਾ।
ਹੂੰ
ਹੁੱਡੀਆਂ ਦਾ ਦੇਖ ਲਓ,
ਇੱਧਰ ਹੁੱਡੀਆਂ ਦੇਖ ਰਹੇ ਹੈਰੀ, ਹੁਣ ਦਵਾ ਸਾਡ ਹੁੱਡੀਆਂ ਦਿਖਾ ਦੋ, ਵਲੌਗ ਜ਼ਿਆਦਾ ਲੰਬਾ ਚੱਲ ਜਾਣਾ ਆ ਤਾਂ ਫਿਰ।
ਆਹ ਦੇਖੋ ਹੁੱਡੀਆਂ ਦਾ, ਆਹ ਦੇਖੋ
ਹੂੰ ਹੁਣ ਸਟੱਫ ਸਾਰਿਆਂ ਨੂੰ ਪਤਾ ਲੱਗ ਜਾਣਾ ਆ ਇੱਕ ਵਾਰੀ ਚ।
ਇਹ 'ਚ, ਹਾਂ
ਹੁਣ ਸਾਰੇ ਤੁਸੀਂ ਕਲਰ ਦਿਖਾ ਦਿਓ ਇੱਕ ਇੱਕ ਕੱਢ ਕੇ ਸਾਰੇ।
ਆਹ ਦੇਖ ਲਓ,
ਇੱਧਰੋਂ ਤੁਸੀਂ ਕੱਢੀ ਜਾ। ਇਹ ਰੈੱਡ ਤੇ ਆਫ ਵਾਈਟ ਕਲਰ ਆ। ਹੂੰ ਬਲੂ ਤੇ ਕਰੀਮ colour ਆ।
M two double X L
Size M two double X L.
double X L.
ਹਾਂਜੀ ਤੁਸੀਂ ਇੱਧਰ ਹੈਰੀ ਹੋਰ ਕੱਢ ਲਾ ਤੂੰ।
ਆਹ ਦੇਖ ਲਓ,
ਇੱਕ ਆਹ ਪੂਮਾ ਦੇ ਵੀ ਬਹੁਤ ਵਧੀਆ ਹੈ ਬਲੂ ਦੇ ਵਿੱਚ।
ਹੂੰ ਇੱਦਾਂ ਦੋ ਇੱਧਰ ਹੈਰੀ ਤੂੰ ਕੱਢੀ ਜਾ ਤੇ ਦੋ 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 ਇੱਧਰ ਪਾਪਾ ਤੇਰੇ ਹੁੱਡੀਆਂ ਕੱਢੀ ਜਾਂਦੇ ਨਾ।
ਆਹ ਦੇਖ, ਆਹ ਦੇਖੋ,
ਹੂੰ
ਇੱਕ ਆਹ ਜਿੱਪਰ ਅੰਡਰ ਆਰਮਰ ਦਾ,
ਹੂੰ ਹੁਣ ਦਿਖਾ।
ਅੰਡਰ ਆਰਮਰ ਦਾ ਜਿੱਪਰ, ਅੰਦਰ ਜਾਲੀ ਲੱਗੀ ਹੋਈ ਸਪੋਰਟਸ ਵਾਂਗੂ।
ਠੀਕ ਇਦਾਂ ਆ, ਇਹ ਕੋਟ ਆ ਹਨਾ?
ਕੋਟ ਟਾਈਪ ਆ, ਜਿੱਪਰ ਹੀ ਆ।
ਹੂੰ ਜਿੱਪਰ ਕੋਟ।
M two Double X L.
ਅੱਛਾ,
ਹੁੱਡੀਆਂ ਬਹੁਤ ਆ, ਵੱਖਰੇ ਵੱਖਰੇ ਕਲਰ ਵਾਧੂ ਮਿਲ ਜਾਣੀ ਆ, ਹੁੱਡੀਆਂ 'ਚ ਮਿਲ ਜਾਣੀ ਆ।
ਹੁੱਡੀਆਂ 'ਚ ਕਲਰ ਆਪਸ਼ਨ ਤੁਹਾਨੂੰ ਵਾਧੂ ਮਿਲ ਜਾਣੇ ਆ
ਆਹ ਦੇਖੋ, ਆਹ ਕਿੰਨਾ ਵਧੀਆ ਆ।
ਹਨਾ, ਕਿੰਨਾ ਸੋਹਣਾ ਆ ਡਬਲ ਕਲਰ।
ਪਾਈ ਪਤਾ ਲੱਗਦਾ ਤਾਂ ਨਾਲੇ ਕੱਪੜੇ ਦਾ ਵੀ ਪਤਾ ਲੱਗਦਾ, ਬੋਰ ਨਹੀਂ ਆਊਗੀ ਕਦੀ ਵੀ,
ਇੱਕ ਆ ਵੀ ਚੀਜ਼
ਹੂੰ
ਲੂਈ ਦੀ ਗਾਰੰਟੀ ਆ।
ਦੇਖੋ,
ਆ ਪਾਨ ਪੱਤਾ।
ਹੁੱਡੀ ਦੋ ਕਲਰ ਆ ਇਹਦੇ ਵਿੱਚ, ਪਾ ਪ੍ਰਿੰਟ ਹੀ ਕੀਤੀ ਸਾਰੀ, M two double X L size.
ਹੂੰ
ਇੱਕ ਇਹ ਕਲਰ ਆ, ਇੱਕ ਆਹ ਕਲਰ ਆ, ਰਸਟ ਕਲਰ, ਇੱਕ ਰਸਟ ਕਲਰ ਆ।
ਰਸਟ ਕਲਰ ਆ, ਰਸਟ ਕਾਫੀ ਮਿਕਸ ਜਿਹਾ ਆ ਇਹ।
ਤੇ ਇੱਕ ਆਪਣੇ ਕੋਲ ਹੈਗੀ
ਆਹ ਚੀਜ਼
ਪਲੇਨ ਨਾਰਮਲ ਐਡੀਡਾਸ
ਇਹ ਜਿੱਦਾਂ ਨਾ ਆਹ ਤੇ ਇਦਾਂ ਪਲੇਨ, ਜਿੱਦਾਂ ਕੋਟੀਆਂ ਨਹੀਂ ਕੱਲੀਆਂ ਜੀਨ ਨਾਲ ਪੈ ਜਾਂਦੀਆਂ, ਉਹ ਵਾਲੀਆਂ।
M two double X size ਇਹਦੇ ਵਿੱਚ ਹੈਗਾ ਬਲੈਕ ਤੇ ਰੈੱਡ,
ਹੂੰ
M two double X L. ਇਹ ਆਪਣੇ ਕੋਲ ਆ ਜਾਂਦੇ ਕ੍ਰਿਸਟੈਲੋ ਡੋਰ ਦੇ ਜਿੱਪਰ ਪੂਰੇ ਵਧੀਆ ਦੇ ਵਿੱਚ।
ਠੀਕ ਆ। ਜਿੱਪਰ
ਇਹਦੇ ਵਿੱਚ ਹੈਗੇ ਤਿੰਨ ਕਲਰ, ਇੱਕ ਬਲੂ ਵਾਈਟ ਗ੍ਰੇ, ਇੱਕ ਬਲੂ ਬਲੈਕ ਵਾਈਟ ਗ੍ਰੀਨ, ਤਾਂ ਇੱਕ ਹੈਗੇ ਅੰਡਰ ਆਰਮਰ ਦੇ track suit.
track suit, Track suit ਸੱਚ ਇੱਧਰ ਵੀ ਹੈਗੇ, ਉਹ ਤੁਸੀਂ ਦਿਖਾਏ ਨਹੀਂ ਹੱਲੇ ਹਨਾ।
ਬਾਕੀ ਤੁਸੀਂ ਵਿਜ਼ਿਟ ਕਰਕੇ ਦੇਖਿਓ। ਟਰੈਕ ਸੂਟ ਤਾਂ ਬਹੁਤ ਪਾਏ, ਬਲੌਗ ਲੰਮਾ ਹੋ ਜਾਣਾ।
ਬਲੌਗ ਜ਼ਿਆਦਾ ਲੰਮਾ ਹੋਣਾ ਇਦਾਂ ਦੀਆਂ।
ਕੋਈ ਗੱਲ ਨਹੀਂ, ਕੱਪੜੇ ਦੇਖਣ ਨੂੰ ਇਹਨਾਂ ਤੋਂ ਤਾਂ ਕੋਈ ਚੱਕਰ ਨਹੀਂ ਹੈਗਾ।
ਆਹ ਦੇਖ ਐਮ ਟੂ ਡਬਲ ਐਕਸਲ ਪਜਾਮਾ ਵੀ ਦੇਖੋ,
ਹੂੰ
ਪੂਰਾ ਹੈਵੀ ਦੇ ਵਿੱਚ ਆ,
ਐਲ ਸਾਈਜ਼ ਵਾ।
ਅੱਛਾ, ਇਦਾਂ ਆ, ਸਿੰਪਲ ਲੁੱਕ ਆ ਨਾ, ਨਾਲੇ ਸੋਹਣੀ ਲੱਗਦੀ ਇਦਾਂ ਵੀ। ਆਹ ਦੇਖੋ, ਆਹ ਪਜਾਮੇ ਤੇ ਆ, ਆਹ ਜੈਕਟ ਤੇ ਆ।
ਵਧੀਆ ਦੇ ਵਿੱਚ। ਹਾਂਜੀ, ਇੱਕ ਹੋਰ
ਹੋਰ ਆ ਜਿਹੜੇ
ਅੱਛਾ।
ਦਿਖਾ,
ਵੀਰ ਫਲਫੀ ਲੈਣ ਦੇ ਹੁੰਦੇ ਆ ਵੀ ਫਲਫੀ ਚਾਹੀਦਾ, ਦੇਖੋ ਲੋਗੋ ਇੱਥੇ ਸਾਈਡ ਤੇ ਵੀ ਲੋਗੋ ਦਿੱਤਾ।
ਹੂੰ
ਇਦਾਂ ਦੀਆਂ ਫਲਫੀ ਅਸੀਂ ਦਿਖਾਈਆਂ ਨਹੀਂ, ਪਰ ਸਾਡੇ ਕੋਲ ਬਹੁਤ ਆਪਸ਼ਨ ਆ। ਤੁਸੀਂ ਦੁਕਾਨ ਤੇ ਵੀ ਵਿਜ਼ਿਟ ਕਰ ਸਕਦੇ ਆ ਜਾਂ ਸਾਨੂੰ ਵੀਡੀਓ ਕਾਲ ਕਰਕੇ ਵੀ ਚੀਜ਼ ਦੇਖ ਸਕਦੇ ਆ, ਤੇ
ਹੂੰ ਠੀਕ।
ਇੱਕ ਆਹ ਚੀਜ਼ ਦੇਖਿਓ,
ਇਹਨਾਂ ਵਿੱਚੋਂ ਕੋਈ ਵੀ ਸਕਰੀਨਸ਼ਾਟ ਲੈ ਕੇ ਦੱਸ ਸਕਦੇ ਆ।
ਇੱਕ ਆਹ ਚੀਜ਼
ਇਹ ਹੈਗਾ ਆ ਟਰੈਕ ਸੂਟ ਹਾਫ ਦਾ ਹਨਾ, ਹਾਫ ਬਾਜੂ ਦਾ।
ਮੋਟਾ ਪਜਾਮਾ ਹਾਫ ਦਾ, ਮਗਰ ਟੋਪੀ ਲੱਗੀ ਹੋਈ ਇਹਦੇ, ਹੈਵੀ ਦੇ ਵਿੱਚ ਆ, ਪੂਰਾ ਵਿੱਚ ਰੂਮ ਭਰਿਆ ਹੋਇਆ ਰੈਬ ਵਾਲਾ ਤਾਂ half jacket, size M two double X L,
ਹੂੰ ਇਹ ਰੈਬ ਵਾਲਾ ਨਾ। ਹੂੰ size ਅੱਛਾ, ਜਿਹੜੇ ਹੈ ਨਾ ਉਹ ਇਹਨੇ ਦਿਖਾਏ ਆ, ਆ ਵੀ ਆ ਟਰੈਕਸ, ਉਹ ਆ ਪੂਰੇ ਟਰੈਕ ਸੂਟ। ਆਹ ਦਿਖਾਏ ਤਾਂ ਕਲਰ ਇਹਦੇ ਵਿੱਚ ਬਲੈਕ ਵੀ ਆ ਹਨਾ ਟਰੈਕ ਸੂਟ।
ਹੂੰ
ਆਹ ਜਿਹੜਾ ਮੈਂ ਕਲਰ ਤੁਹਾਨੂੰ ਦਿਖਾਉਣ ਲੱਗੀ ਆ ਬੌਸ 'ਚ, ਇਹਦੇ 'ਚ ਸੇਮ ਆਹ ਕਲਰ ਗ੍ਰੇ ਵੀ ਆ ਤੇ ਆਹ ਹੋ ਰਿਹਾ ਨਾ ਟਰੈਕ ਸੂਟ, ਇਹ ਹੋ ਰਿਹਾ।
ਆਹ ਦੇ ਗ੍ਰੇ ਆ। ਹੂੰ ਆਹ ਦੇਖੋ,
ਇਹ ਹੁੱਡੀ ਟਾਈਪ ਆ ਟਰੈਕ ਸੂਟ ਨਾਲ ਪਜਾਮਾ।
ਨਾਲ ਪਜਾਮਾ ਛੋਟਾ ਜਿਹਾ ਲੋਗੋ ਹੋਣਾ ਇੱਥੇ ਪਜਾਮੇ ਤੇ। ਆਹ ਦੇਖੋ, ਇੱਕ ਤੁਹਾਨੂੰ ਆਹ ਚੀਜ਼ ਦਿਖਾਉਣੀ ਆ।
ਹੂੰ ਸਟਾਫ ਬਹੁਤ ਸੋਹਣਾ ਆ।
ਆਹ ਬਹੁਤ ਵਧੀਆ ਚੀਜ਼ ਆ, ਸਿੰਪਲ ਤਿੰਨ ਪੱਟੀ ਵਾਲਾ ਐਡੀਡਾਸ ਦਾ।
ਆਹ ਦੇਖੋ, ਆ ਬਾਹਰਲੇ ਬਹੁਤ ਪਸੰਦ ਕਰਦੇ ਆ।
ਕਲਰ ਵੀ ਦੇਖੋ ਕਿੰਨੇ, ਇੱਥੇ ਵੀ ਲੋਗੋ ਦਿੱਤਾ।
ਹੂੰ ਹੂੰ
ਆਹ ਤਿੰਨ ਪੱਟੀ ਐ ਨੀ ਨਾਲ ਪਜਾਮੇ ਤੇ।
straight fit,
ਆਹ ਦੇਖੋ, ਮਤਲਬ ਇਹਦੇ ਵਿੱਚ ਦੋ ਕਲਰ ਆ,
ਹੂੰ
ਇੱਕ ਬਲੈਕ ਆ।
ਇੱਕ ਬਲੈਕ ਵਾ, ਸੇਮ ਪਿਆ ਬਲੈਕ ਤੇ
ਅੱਛਾ, ਉਹ ਇਹ ਬਲੈਕ ਇਹਦੇ 'ਚ ਆ।
ਠੀਕ ਹੈ।
ਇੱਕ ਤੁਹਾਨੂੰ ਆ ਵੀ ਟਰੈਕ ਸੂਟ ਆ ਬਲੈਕ ਦੇ ਵਿੱਚ।
ਆਹ ਟਰੈਕ ਸੂਟ।
ਇਹਦੇ ਵਿੱਚ ਜਿੱਦਾਂ ਮਤਲਬ ਹੈਗਾ ਬਾਹਰੋਂ ਆਪਸ਼ਨ, ਇਹ ਗਰਮੀਆਂ, ਹਾਂ ਗਰਮੀਆਂ ਵਾਲਾ ਲੱਗਣਾ, ਪਰ ਵਿੱਚ ਉਹ ਹੈਗਾ ਉਹ ਜਿਹੜਾ ਰੂਮ ਜੇ ਵਾਲਾ ਦਾ, ਤੇ ਬਲੌਗ ਬਹੁਤ ਲੰਮਾ ਹੋ ਜਾਣਾ।
ਹੂੰ। ਅਗਲੇ ਬਲੌਗ 'ਚ ਦਿਖਾ ਦਈਓ।
ਇੱਕ ਦੁਕਾਨ ਵੀ ਅਸੀਂ ਵਧੀਆ ਰੈਨੋਵੇਸ਼ਨ ਕਰਤੀ ਆ ਤੇ ਸਾਰਾ ਦਿਖਾ ਦਈਓ ਅਗੇ ਵਾਲਾ।
ਦੋ ਮਿੰਟ ਦਿਖਾ ਦੇ ਮੈਨੂੰ। ਆਹ ਸਾਰਾ ਇਧਰੋਂ।
ਤੇ ਹੁਣ ਤੁਸੀਂ ਦੁਕਾਨ ਤੇ ਸ਼ਾਪ ਤੇ ਸਾਰੀਆਂ ਆਈਟਮਾਂ ਨਹੀਂ ਅਸੀਂ ਦਿਖਾ ਸਕਦੇ, ਵੀ ਸਾਰੀਆਂ ਆਈਟਮਾਂ ਨਹੀਂ ਦਿਖਾ ਹੁੰਦੀਆਂ, ਤੁਹਾਨੂੰ ਪਤਾ ਹੀ ਆ। ਕੁਛ ਅਸੀਂ ਤਿਆਂ ਲਾਉਣ ਤੋਂ ਵੀ ਹੋ ਜਾਂਦਾ ਵੀ ਹਨਾ ਮੁੜ ਕੇ ਫੇਰ। ਇਸ ਕਰਕੇ ਤੁਸੀਂ ਸਾਡੀ ਸ਼ਾਪ ਤੇ ਆਓ, ਵਿਜ਼ਿਟ ਕਰੋ, ਜਾਇਜ਼ ਰੇਟਾਂ ਤੇ ਹੁਣ ਵਧੀਆ ਚੀਜ਼ ਮਿਲੂਗੀ ਟੌਪ ਦੀ। ਵੀ ਤੁਹਾਨੂੰ ਇਹ ਤੁਸੀਂ ਦੇਖਦੇ ਰਹੋਗੇ ਕਿਹੜੀ ਚੀਜ਼ ਛੱਡੀਏ ਤੇ ਕਿਹੜੀ ਲਈਏ। ਤੇ ਇੱਕ ਵਾਰੀ ਜ਼ਰੂਰ ਪਿੰਡ ਕਾਲਾ ਸਿੰਘ ਆ, ਜ਼ਿਲ੍ਹਾ ਕਪੂਰਥਲਾ।
ਹੂੰ।
ਜੇ ਕੋਈ ਵੀ ਗੱਲ ਪੁੱਛਣੀ ਕੋਈ ਵੀ, ਮੇਰਾ ਨੰਬਰ ਨੋਟ ਕਰ ਲਓ, ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ। ਤੇ ਆਪਣਾ ਗਰੁੱਪ 'ਚ ਵੀ ਐਡ ਹੋਣਾ, ਉਹ 'ਚ ਫੋਟੋਆਂ ਡੇਲੀ ਪਾਈ ਜਾਣੀਆਂ ਤੇ ਤੁਸੀਂ ਕਰ ਸਕਦੇ ਆ ਕਿ ਨਹੀਂ ਹੈਰੀ?
ਹੂੰ।
ਤੁਸੀਂ ਮੇਨ ਅੱਡਾ ਬੱਸ ਸਟੈਂਡ ਤੇ ਆ ਜਾਣਾ ਕਾਲਾ ਸਿੰਘਿਆ, ਤੇ ਉੱਥੇ ਆ ਕੇ ਚੌਂਕੀ ਵਾਲੇ ਰਾਹ ਤੇ ਸਾਡੀ ਸ਼ਾਪ ਆ। ਜਿਹਨੂੰ ਮਰਜ਼ੀ ਪੁੱਛ ਲੈਣਾ, ਘੈਂਟ ਲੀੜੇ ਵਾਲਿਆਂ ਜਾਣਾ ਤੇ ਉਹ ਤੁਹਾਨੂੰ ਛੱਡ ਕੇ ਜਾਣਗੇ।
ਹੂੰ।
ਬਾਕੀ ਚਾਹ ਪਾਣੀ ਅਸੀਂ ਸਾਰੀ ਸੇਵਾ ਕਰਾਂਗੇ। ਓਕੇ ਬਾਏ, ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।